ਆਦਮੀ ਪਾਰਟੀ ਦਾ ਜਿਹੜਾ ਰਿਸਪੌਂਸ ਹੈ ਨਾ ਸਾਹਿਬ, 8 ਜਿਹੜੇ ਮਿਨਿਸਟਰਸ ਅੱਗੇ ਧੱਕੇ ਹੈ, ਉਹ ਵੀ ਮਜਬੂਰੀ 'ਚ ਗਏ ਸਾਹਿਬ। ਮਿਨਿਸਟਰਾਂ ਦਾ ਵੀ ਹਾਲ ਦੇਖ ਲਓ, ਉਹ ਵੀ ਧੱਕੇ ਹੀ ਹੈ। ਜਿਸ ਤਰ੍ਹਾਂ ਕਹਿੰਦੇ ਭਗਵੰਤ ਮਾਨ ਜੀ ਦੇ ਤੇ ਐਂ ਲੱਗਦਾ ਸੀ ਪਹਿਲਾਂ ਮੀਤ ਹੇਰ ਜੀ ਦਾ ਨੰਬਰ ਲੱਗਿਆ ਸੀਗਾ, ਜਦੋਂ ਉਹਨਾਂ ਨੂੰ ਡਿਮੋਟ ਕੀਤਾ। ਜਿਹੜਾ ਵੀ ਬੰਦਾ ਕੋਈ ਮਾੜਾ ਮੋਟਾ ਹਿਲਚਲ ਹੁੰਦੀ ਹੈ, ਭਗਵੰਤ ਮਾਨ ਜੀ ਨੂੰ ਕੁਰਸੀ ਨਾਲ ਇੰਨਾ ਮੋਹ ਹੋ ਗਿਆ ਵੀ ਨਾਲ ਦੇ ਨਾਲ ਉਹਨੂੰ ਛਾਂਗਣ ਵਾਲੀ ਗੱਲ ਕਰਨ ਲੱਗ ਜਾਂਦੇ। ਇਸੇ ਕਰਕੇ ਉਹਨਾਂ ਨੂੰ ਸੁਨੀਲ ਵਾਲੀ ਗੱਲ ਬੜੀ ਠੀਕ ਲੱਗੀ ਵੀ ਗਲੀਆਂ ਹੋਣ ਸੁੰਨੀਆਂ ਤੇ ਵਿੱਚ ਮਿਰਜ਼ਾ ਯਾਰ ਫਿਰੇ, ਤੇ ਉਹ ਉਹਨਾਂ ਨੇ ਸਾਰਾ ਸੁੰਨਾ ਕਰਨ ਵਾਸਤੇ ਭੇਜਤੇ। ਤੇ ਇਹ ਜਿਹੜੇ ਹੁਣ ਮਿਨਿਸਟਰਸ ਜਾਂ 3 8 9 8 ਉਤਾਰੇ ਹੈ, ਇਹਨਾਂ ਦੇ ਹਾਲ ਖਸਤਾ ਸਾਹਿਬ, ਇਸ ਕਰਕੇ ਬਦਲੇ ਜਾਣਗੇ। ਤੇ ਜਿੱਥੇ ਗੰਢ ਤੁੱਪ ਦੀ ਗੱਲ ਹੈ, ਉਹ ਤਾਂ ਬਿਲਕੁਲ ਸਪਸ਼ਟ ਹੈ ਸਾਹਿਬ, ਉਹ ਤਾਂ ਹੁਣ ਕਲੈਰਿਟੀ ਹੋ ਗਈ, ਕਾਂਗਰਸ ਪਾਰਟੀ ਨੂੰ ਵੀ ਦਿਸਣ ਲੱਗਿਆ ਵੀ ਕੁਝ ਨਹੀਂ ਵੰਡਿਆ ਜਾਣਾ। ਤੇ ਭਗਵੰਤ ਮਾਨ ਜੀ ਨੂੰ ਵੀ ਆ ਜਿਹੜੀ ਰਿਪੋਰਟ ਉਹਨਾਂ ਦੀ ਆਈ ਹੈ, ਵਿਜੀਲੈਂਸ ਵਾਲਿਆਂ ਨੇ ਜਾਂ ਇੰਟੈਲੀਜੈਂਸ ਵਾਲਿਆਂ ਨੇ ਕੁਝ ਨਾ ਕੁਝ ਦੱਸਿਆ ਹੀ ਹੈ ਜੀ ਤੁਸੀਂ ਗਲਤ ਕਰ ਲਿਆ ਕੰਮ। ਤੇ ਦਿੱਲੀ ਮੀਟਿੰਗ ਹੋਈ ਹੈ ਸਰ, ਤੁਸੀਂ ਚੈੱਕ ਕਰ ਲਓ, ਦਿੱਲੀ ਮੀਟਿੰਗ ਹੋਈ ਵੀ ਇਹਨੂੰ ਆਪਾਂ ਗੌਰ ਕਰੀਏ। ਆ ਜਿਹੜਾ ਅੱਜ ਤਾਈਂ ਇੱਕ ਪਰਦੇ ਦੇ ਪਿੱਛੇ ਗੱਲ ਸੀਗੀ ਜਿਹੜੀ ਵੀ ਸਾਰੇ ਹਿੰਦੁਸਤਾਨ 'ਚ ਇਕੱਠੇ ਲੜ ਰਹੇ, ਚੰਡੀਗੜ੍ਹ ਸ਼ਹਿਰ ਦੇ ਅੰਦਰ ਜਿਹੜੀ ਐਮਪੀ ਦੀ ਸੀਟ ਹੈ ਉਹ ਤੁਸੀਂ ਕਾਂਗਰਸ ਨਾਲ ਲੜ ਰਹੇ ਹੋ, ਤੇ ਚੰਡੀਗੜ੍ਹ ਦੇ ਅੰਦਰ ਤੁਸੀਂ ਜਿੱਥੇ ਪੰਜਾਬ ਦੀ ਕੈਪੀਟਲ ਹੈ, ਪੰਜਾਬ ਦੀ ਰਾਜਧਾਨੀ ਹੈ, ਪੰਜਾਬ ਦਾ ਦਿਲ ਧੜਕਦਾ ਇੱਥੇ, ਉਹ ਤੁਸੀਂ ਉਹਨਾਂ ਨੂੰ ਦੇ ਦਿੱਤੀ ਤੇ ਪੰਜਾਬ ਦੇ ਅੰਦਰ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ।